Hey guys, welcome to Gurpreet Vlogs. Sat Sri ਅਕਾਲ, ਨਮਸਤੇ, ਆਦਾਬ, ਸਲਾਮ। Gurpreet Vlogs ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਪ੍ਰੀਤ ਸਿੰਘ ਸਵਾਗਤ ਕਰਦਾ ਹਾਂ। ਸੋ ਅੱਜ ਅਸੀਂ ਸਾਈਕਲਿੰਗ ਕਰ ਰਹੇ ਹਾਂ ਫੇਰ ਦੁਬਾਰਾ। ਸੋ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਵਿਖੇ। ਬਹੁਤ ਹੀ ਮਸ਼ਹੂਰ ਗੁਰਦੁਆਰਾ ਸਾਹਿਬ ਹੈ, ਜੋ ਕਿ ਗੁਰਦਾਸਪੁਰ ਵਾਲੀ ਸਾਈਡ ਪੈਂਦਾ ਹੈ, ਕਾਹਨੂੰਵਾਨ ਥੰਬ ਦੇ ਵਿੱਚ ਗੁਰਦੁਆਰਾ ਘੱਲੂਘਾਰਾ ਸਾਹਿਬ। ਤਾਂ ਅੱਜ ਤੁਹਾਨੂੰ ਉੱਥੇ ਦੇ ਦਰਸ਼ਨ ਕਰਵਾਵਾਂਗੇ ਤੇ ਜਾਂਦੇ ਹੋਏ ਰਸਤੇ ਦੇ ਵਿੱਚ ਗੱਲਾਂ ਬਾਤਾਂ ਕਰਦੇ ਜਾਵਾਂਗੇ। ਸੋ ਸਾਡਾ ਝੋਟਾ ਵੀ ਰੈਡੀ ਹੈ। ਸੋ ਆਓ ਚੱਲਦੇ ਹਾਂ। ਸੋ ਭੰਗਾਲੇ ਤੋਂ ਯਾਤਰਾ ਸ਼ੁਰੂ ਕਰ ਚੁੱਕੇ ਹਾਂ ਆਪਾਂ ਮੇਨ ਰੋਡ ਤੋਂ। ਪਿੱਛੇ ਭੰਗਾਲਾ ਰਹਿ ਗਿਆ। ਭੰਗਾਲੇ ਤੋਂ ਹੁੰਦੇ ਹੋਏ ਅਸੀਂ ਜੋ ਹੈ ਸਿੱਧੇ ਜਾ ਕੇ ਕਮ ਸੇ ਕਮ ਤਿੰਨ ਤੋਂ ਚਾਰ ਕਿਲੋਮੀਟਰ ਤੋਂ ਜੋ ਮੁੜਾਂਗੇ ਤੇ ਆਪਾਂ ਛੰਨਾ ਰਾਏ ਵਾਲੀ ਸਾਈਡ ਜਾਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਗਰ ਅਸੀਂ ਮੁਕੇਰੀਆਂ ਵਾਲੀ ਸਾਈਡ ਜਾਂਦੇ ਹਾਂ, ਉਹ ਸਾਨੂੰ ਦੂਰ ਪੈਂਦਾ ਹੈ ਤੇ ਵਿੱਚੋਂ ਦੀ ਨੌਸ਼ਹਿਰੇ ਵਿੱਚੋਂ ਦੀ ਰਸਤਾ ਨਿਕਲਦਾ, ਤੁਹਾਨੂੰ ਦਿਖਾਵਾਂਗੇ। ਫਾਟਕ ਥਾਣੀ ਹੋ ਕੇ ਉੱਥੋਂ ਅਸੀਂ ਮੁੜਾਂਗੇ ਤੇ ਬਹੁਤ ਜਲਦੀ ਪਹੁੰਚਾਂਗੇ ਗੁਰਦੁਆਰਾ ਘੱਲੂਘਾਰਾ ਸਾਹਿਬ। ਸੋ ਭੰਗਾਲੇ ਤੋਂ ਜਦੋਂ ਤੁਸੀਂ ਥੋੜਾ ਜਿਹਾ ਅੱਗੇ ਪੁਰਾਣੇ ਭੰਗਾਲੇ ਤੋਂ ਆਉਂਦੇ ਹੋ ਤਾਂ ਤੁਹਾਨੂੰ ਇੱਥੇ K F C, Burger King, Sagar Ratna, ਕਾਫੀ ਜੋ ਖਾਣ ਪੀਣ ਵਾਲੀਆਂ ਆਈਟਮਾਂ ਮਿਲ ਜਾਣਗੀਆਂ। ਅਗਰ ਤੁਸੀਂ ਜੰਮੂ ਤੋਂ ਜਲੰਧਰ ਵਾਲੀ ਸਾਈਡ ਜਾ ਰਹੇ ਹੋ ਤਾਂ ਵੀ ਤੁਸੀਂ ਇੱਥੇ ਰੁਕ ਕੇ ਜੋ ਆਪਣੀ ਜੋ ਖਾਣ ਪੀਣ ਦੀ ਆਈਟਮ ਹੈ ਉਹ ਲੈ ਸਕਦੇ ਹੋ। ਬਰਗਰ ਕਿੰਗ, ਸਾਗਰ ਰਤਨਾ ਤੇ K F C ਹਰ ਚੀਜ਼ ਇੱਥੇ ਮੌਜੂਦ ਹੈ। ਸਾਈਕਲਿੰਗ ਕਰਦੇ ਕਰਦੇ ਅਸੀਂ ਪਹੁੰਚ ਚੁੱਕੇ ਹਾਂ ਜੀ। ਇਹ ਸੜਕ ਨਾਰਪੁਰ ਵਾਲੀ ਸਾਈਡ ਜਾਂਦੀ, ਅੱਗੇ ਹੈ ਤੁਹਾਡਾ ਮਸਾਹੀਪੁਰ ਤੇ ਮਸਾਹੀਪੁਰ ਤੋਂ ਆਪਾਂ ਇਸ ਸਾਈਡ ਨੂੰ ਮੁੜਨਾ ਹੈ। ਇਸ ਸਾਈਡ ਤੋਂ ਸਿੱਧਾ ਡਾਇਰੈਕਟ ਜੋ ਹੈ ਨੌਸ਼ਹਿਰੇ ਤੋਂ ਰਸਤਾ ਨਿਕਲਦਾ ਹੈ। ਸੋ ਹੁਣ ਅਸੀਂ ਮਸਾਹਪੁਰ ਵਾਲੀ ਸਾਈਡ ਜੋ ਹੈ ਜਾ ਕੇ ਤੇ ਇਸ ਸਾਈਡ ਨੂੰ ਮੁੜਾਂਗੇ। ਉਹ ਤੁਹਾਨੂੰ ਦਿਖਾਉਂਦੇ ਰਸਤਾ। ਇਹ ਹੈ ਬਹੁਤ ਮਸ਼ਹੂਰ ਢਾਬਾ, ਮਾਈ ਇੰਡੀਆ ਢਾਬਾ, ਅੱਗੇ ਨਿਊ ਵਿਸ਼ਾਲ ਢਾਬਾ। ਸੋ ਮਸਾਹਪੁਰ ਪਹੁੰਚ ਚੁੱਕੇ ਹਾਂ। ਇਸ ਸਾਈਡ ਦੇ ਉੱਤੇ ਮਸਾਹਪੁਰ ਹੈ, ਤਾਂ ਅਸੀਂ ਜੋ ਇਸ ਸਾਈਡ ਦੇ ਉੱਤੇ ਜਾਵਾਂਗੇ, ਕਿਉਂਕਿ ਇਸ ਸਾਈਡ ਤੋਂ ਹੀ ਜੋ ਰਸਤਾ ਪੈਂਦਾ ਹੈ। ਸੋ ਟ੍ਰੈਫਿਕ ਦਾ ਧਿਆਨ ਰੱਖਣਾ ਥੋੜਾ ਜੀ। ਅਸੀਂ ਇਸ ਸਾਈਡ ਤੇ ਹੋ ਜਾਂਦੇ ਹਾਂ। ਸੋ ਬੀਬੀ ਸਤਵੰਤ ਕੌਰ ਸਕੂਲ ਹੈ, ਜਿਸ ਦੇ ਕੋਲੋਂ ਦੀ ਰੋਡ ਜਾਂਦਾ ਹੈ ਜੋ ਤੁਹਾਨੂੰ ਸਿੱਧਾ ਨੌਸ਼ਹਿਰੇ ਜਾ ਕੇ ਕੱਢੇਗਾ। ਸੋ ਉਹ ਰੋਡ ਛੰਨਾ ਰਾਏ ਤੋਂ ਹੁੰਦਾ ਹੋਇਆ ਅੱਗੇ ਸਿੱਧੇ ਨੌਸ਼ਹਿਰੇ ਕੱਢਦਾ। ਸੋ ਸਾਈਕਲ ਬਹੁਤ ਸਮੂਥਲੀ ਚੱਲਦਾ ਪਿਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਨਿਊ ਸਾਈਕਲ ਹੈ, ਇਸ ਕਰਕੇ ਥੋੜਾ ਜ਼ੋਰ ਲੱਗਦਾ ਆ ਤੇ ਹੌਲਾ ਹੌਲਾ ਪੁਰਾਣਾ ਹੋ ਜਾਂਦਾ, ਥੋੜਾ ਹੌਲਾ ਹੋ ਜਾਂਦਾ, ਹਲਕਾ ਮਤਲਬ ਕਹਿ ਲਓ ਠੀਕ ਤੁਰਨ ਲੱਗ ਪੈਂਦਾ। ਸੋ ਇਹ ਬੀਬੀ ਸਤਵੰਤ ਕੌਰ ਪਬਲਿਕ ਸਕੂਲ ਤੁਸੀਂ ਸਾਹਮਣੇ ਦੇਖ ਰਹੇ ਹੋ। ਅਸੀਂ ਇੱਥੋਂ ਮੁੜਨਾ ਹੈ ਜਿਸ ਸਾਈਡ ਨੂੰ ਗੱਡੀ ਮੁੜ ਰਹੀ ਹੈ।
ਇਸ ਸਾਈਡ ਤੋਂ ਅਸੀਂ ਫਾਟਕ ਨੂੰ ਕ੍ਰੋਸ ਕਰਦੇ ਹੋਏ ਪਹੁੰਚਾਂਗੇ। ਅੱਗੇ ਫਾਟਕ ਲੱਗਾ ਹੋਇਆ, ਚਲੋ ਸਾਡਾ ਸਾਈਕਲ ਆਰਾਮ ਦੇ ਨਾਲ ਨਿਕਲ ਜਾਵੇਗਾ। ਬਹੁਤ ਹੀ ਵਧੀਆ ਹਵਾ ਠੰਡੀ ਠੰਡੀ ਮੂੰਹ ਨੂੰ ਲੱਗਦੀ ਹੋਈ। ਇਸ ਸਾਈਡ ਦੇ ਉੱਤੇ ਕਮਾਦ ਬੀਜਿਆ ਹੋਇਆ। ਚਲੋ ਫਾਟਕ ਪਾਰ ਕਰਦੇ ਹਾਂ। ਸੋ ਫਾਟਕ ਪਾਰ ਕਰਨ ਉਪਰੰਤ ਜੋ ਅੱਗੇ ਪਿੰਡ ਆਉਂਦਾ ਹੈ, ਉਹ ਹੈ ਛੰਨਾ ਰਾਏ। ਸੋ ਛੰਨਾ ਰਾਏ ਪਿੰਡ ਤੋਂ ਅਸੀਂ ਗੁਜ਼ਰ ਰਹੇ ਹਾਂ। ਇਸ ਪਿੰਡ ਤੋਂ ਗੁਜ਼ਰਨ ਤੋਂ ਬਾਅਦ ਜੋ ਅਸੀਂ ਮੇਨ ਰੋਡ ਨੌਸ਼ਹਿਰੇ ਵਾਲਾ ਫੜ ਲਵਾਂਗੇ। ਵੈਸੇ ਤੇ ਮੁਕੇਰੀਆਂ ਤੋਂ ਜੋ ਹੈ ਸਿੱਧੇ ਰੋਡ ਮੇਨ ਰੋਡ ਜਾਂਦਾ ਹੈ ਨੌਸ਼ਹਿਰਾ ਗੁਰਦਾਸਪੁਰ ਨੂੰ ਜੋੜਦਾ ਹੋਇਆ, ਪਰ ਇਹ ਸ਼ਾਰਟਕਟ ਹੈ। ਰਸਤਾ ਵੀ ਬਿਲਕੁਲ ਸਾਫ਼ ਹੈ, ਰਸਤੇ ਦੀ ਕੋਈ ਪ੍ਰੋਬਲਮ ਨਹੀਂ ਹੈ। ਹਲਕੇ ਫੁਲਕੇ ਉੱਧਰ ਖਾਦਰ ਜੋ ਖੱਡੇ ਨੇ ਉਹ ਪਏ ਹੋਏ ਨੇ, ਟੋਏ ਵਗੈਰਾ, ਬਟ ਰਸਤਾ ਫਿਰ ਵੀ ਬਹੁਤ ਵਧੀਆ ਹੈ। ਉੱਪਰੋਂ ਸਾਈਕਲ ਦੇ ਵਿੱਚ ਸਸਪੈਂਸ਼ਨ ਲੱਗਾ ਹੋਇਆ, ਜਿਸ ਦੇ ਨਾਲ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਈ। ਟੋਏ ਦੇ ਵਿੱਚ ਅਗਰ ਜਾਂਦਾ ਹੈ ਸਾਈਕਲ ਤੇ ਝਟਕਾ ਵਗੈਰਾ ਨਹੀਂ ਲੱਗਦਾ ਸਸਪੈਂਸ਼ਨ ਦੇ ਕਾਰਨ। ਸੋ ਤੁਸੀਂ ਪਿੰਡ ਦੇਖ ਰਹੇ ਹੋ, ਬਹੁਤ ਹੀ ਪਿਆਰਾ ਪਿੰਡ ਜੋ ਹੈ। ਲੋਕ ਘਰਾਂ ਦੇ ਵਿੱਚ ਨੇ। ਅੱਜ ਕੱਲ੍ਹ ਇਹ ਵੀ ਮਾਹੌਲ ਦੇਖਿਆ ਕਿ ਘਰਾਂ ਤੋਂ ਲੋਕ ਬਾਹਰ ਬਹੁਤ ਘੱਟ ਨਿਕਲਦੇ ਨੇ। ਜੋ ਕਹਿ ਲਓ ਕਿ ਟਾਈਮ ਹੀ ਇਤਨਾ ਖਰਾਬ ਚੱਲ ਰਿਹਾ, ਜਾਂ ਫਿਰ ਵੈਸੇ ਹੀ ਘਰਾਂ ਦੇ ਵਿੱਚ ਅੱਜ ਕੱਲ੍ਹ ਡਿਜੀਟਲ ਲਾਈਫ ਨੇ ਘਰਾਂ ਦੇ ਵਿੱਚ ਬੰਦ ਕਰਤਾ ਲੋਕਾਂ ਨੂੰ। ਲੋਕ ਘਰਾਂ ਚੋਂ ਬਾਹਰ ਨਿਕਲਣੇ ਜੋ ਨੇ ਘੱਟ ਗਏ ਨੇ। ਸੋ ਪੰਜਾਬ ਖੇਤੀਬਾੜੀ ਦੇ ਨਾਮ ਤੇ ਮਸ਼ਹੂਰ ਹੈ। ਉੱਪਰ ਬੱਦਲ ਛਾਇਆ ਹੋਇਆ ਬਹੁਤ ਪਿਆਰਾ ਲੱਗ ਰਿਹਾ। ਥੱਲੇ ਖੇਤਾਂ ਦੀ ਜੋ ਲੁੱਕ ਹੈ ਬਹੁਤ ਹੀ ਮਨ ਨੂੰ ਪਿਆਰ ਮਹਿਸੂਸ ਕਰਵਾਉਂਦੀ ਹੋਈ। ਅੱਗੇ ਪਿੰਡ ਚੋਂ ਅਸੀਂ ਗੁਜ਼ਰਦੇ ਹੋਏ। ਸੋ ਮੋਟਰ ਦੇ ਉੱਤੇ ਥੋੜ੍ਹੀ ਦੇਰ ਲਈ ਰੈਸਟ ਕਰਨ ਦੇ ਲਈ ਰੁਕੇ ਹਾਂ ਕਿ ਥੋੜ੍ਹਾ ਜਿਹਾ ਸਾਹ ਲੈ ਲਈਏ ਤੇ ਫਿਰ ਅੱਗੇ ਦਾ ਸਫ਼ਰ ਜੋ ਜਾਰੀ ਰੱਖਾਂਗੇ। ਅਸੀਂ ਭੰਗਾਲੇ ਤੋਂ ਤੁਰੇ ਸੀ, ਪੁਰਾਣੇ ਭੰਗਾਲੇ ਤੋਂ ਹੁੰਦੇ ਹੋਏ ਜੋ ਮਸ਼ਾਹਪੁਰ ਤੋਂ ਮੁੜਦੇ ਹੋਏ ਬੀਬੀ ਸਤਵੰਤ ਕੌਰ ਪਬਲਿਕ ਸਕੂਲ ਤੋਂ ਵਿੱਚੋਂ ਦੀ ਹੁੰਦੇ ਹੋਏ ਅਸੀਂ ਛੰਨਾ ਰਾਏ ਪਿੰਡ ਤੋਂ ਅਸੀਂ ਪਹੁੰਚ ਚੁੱਕੇ ਹਾਂ। ਛੰਨਾ ਰਾਏ ਤੋਂ ਥੋੜ੍ਹੀ ਜਿਹੀ ਦੂਰ, ਜਿੱਥੇ ਹੁਣ ਥੋੜ੍ਹਾ ਜਿਹਾ ਰੈਸਟ ਲਵਾਂਗੇ, ਕਿਉਂਕਿ ਰੈਸਟ ਵੀ ਜ਼ਰੂਰੀ ਹੈ ਸਰੀਰ ਦੇ ਲਈ। ਸੋ ਉਸ ਤੋਂ ਬਾਅਦ ਅਸੀਂ ਅਗਲਾ ਸਫ਼ਰ ਜਾਰੀ ਕਰਦੇ ਹਾਂ। ਪੈਲੀਆਂ ਦਾ ਸਵਾਦ ਦੇਖੋ ਚਮਕ ਰਹੀਆਂ, ਸਾਡੇ ਪੰਜਾਬ ਦੀ ਖੇਤੀਬਾੜੀ ਲਈ ਮਸ਼ਹੂਰ ਪੰਜਾਬ, ਪੈਲੀਆਂ ਚਮਕਦੀਆਂ ਹੋਈਆਂ। ਤੇ ਉਹ ਖੜਾ ਹੈ ਸਾਡਾ ਝੋਟਾ।
ਸੋ ਨੌਸ਼ਹਿਰੇ ਦੇ ਬਿਲਕੁਲ ਹੀ ਕਰੀਬ ਪਹੁੰਚ ਚੁੱਕੇ ਆ। ਥੋੜੀ ਜਿਹੀ ਰੈਸਟ ਲਈ ਆ, ਕਿਉਂਕਿ ਹਵਾ ਇਸ ਸਾਈਡ ਤੋਂ ਪੈ ਰਹੀ ਆ, ਇਸ ਸਾਈਡ ਤੋਂ ਹਵਾ ਖਿੱਚ ਰਹੀ ਆ। ਅਸੀਂ ਇਸ ਸਾਈਡ ਨੂੰ ਜਾਣਾ ਆ। ਉਹ ਜਦੋਂ ਹਵਾ ਵੱਜਦੀ ਆ ਤੇ ਪੈਂਡਲ ਜਿਹੜੇ ਬੜੇ ਔਖੇ ਵੱਜਦੇ ਆ, ਤਾਂ ਕਰਕੇ ਥੋੜਾ ਜਿਹਾ ਸਾਹ ਚੜਦਾ ਆ। ਸੋ ਮੋਟਰ ਦੇਖ ਰਹੇ ਹੋ, ਸਾਹਮਣੇ ਖੂਹ, ਪੁਰਾਣੇ ਜ਼ਮਾਨੇ ਦਾ ਖੂਹ ਦਿਖਾਈ ਦੇ ਰਿਹਾ। ਮੈਂ ਕਿਹਾ ਥੋੜਾ ਜਿਹਾ ਇੱਥੇ ਬਹਿ ਕੇ ਰੈਸਟ ਕਰ ਲਈਏ। ਝੋਟਾ ਸਾਡਾ ਰੈਡੀ ਆ ਤੇ ਥੋੜੀ ਦੇਰ ਰੈਸਟ ਕਰਕੇ ਫਿਰ ਅੱਗੇ ਵਧਦੇ ਆ। ਸੋ ਫਾਈਨਲੀ ਚੜ ਚੁੱਕੇ ਆ ਨੌਸ਼ਹਿਰੇ ਵਾਲੇ ਰੋਡ ਦੇ ਉੱਤੇ। ਇਹ ਮੇਨ ਰੋਡ ਜੋ ਮੁਕੇਰੀਆਂ ਨੂੰ ਜੋੜਦਾ ਨੌਸ਼ਹਿਰੇ ਦੇ ਨਾਲ। ਇਸ ਸਾਈਡ ਤੇ ਮੁਕੇਰੀਆਂ ਤੇ ਇਸ ਸਾਈਡ ਤੇ ਆ ਜਾਂਦਾ ਜੀ ਨੌਸ਼ਹਿਰਾ। ਸੋ ਝੋਟਾ ਜਾਈ ਜਾ ਰਿਹਾ, ਬਹੁਤ ਜਲਦੀ ਪਹੁੰਚਦੇ ਆ ਗੁਰਦੁਆਰਾ ਘੱਲੂਘਾਰਾ ਸਾਹਿਬ ਵਿਖੇ। ਸਾਹਮਣੇ ਬੋਰਡ ਲੱਗਾ ਹੋਇਆ ਹੈ ਜਿੱਥੇ ਲਿਖਿਆ ਹੋਇਆ ਹੈ ਅੰਮ੍ਰਿਤਸਰ ਅਠਾਨਵੇਂ ਕਿਲੋਮੀਟਰ, ਡੇਰਾ ਬਾਬਾ ਨਾਨਕ ਅਠਵੰਜਾ ਤੇ ਗੁਰਦਾਸਪੁਰ ਉੱਨੀ ਕਿਲੋਮੀਟਰ। ਸੋ ਇੱਕ ਦਿਨ ਦਾ ਸਾਡਾ ਪਲਾਨ ਸ੍ਰੀ ਅੰਮ੍ਰਿਤਸਰ ਸਾਹਿਬ ਜਾਣ ਦਾ ਵੀ ਹੈ ਮੇਰਾ ਝੋਟੇ ਦੇ ਉੱਤੇ। ਉਸ ਤੋਂ ਪਹਿਲਾਂ ਘੱਲੂਘਾਰਾ ਸਾਹਿਬ ਗੁਰਦੁਆਰਾ ਸ੍ਰੀ ਘੱਲੂਘਾਰਾ, ਸ਼ਹੀਦਾਂ ਦੀ ਧਰਤੀ, ਸ਼ਹੀਦ ਸਾਹਿਬਾਨਾਂ ਨੇ ਜਿੱਥੇ ਕੁਰਬਾਨੀ ਕੀਤੀ, ਛੋਟਾ ਘੱਲੂਘਾਰਾ ਵਾਪਰਿਆ, ਅਸੀਂ ਉਸ ਧਰਤੀ ਨੂੰ ਨਮਸਕਾਰ ਕਰਨ ਜਾ ਰਹੇ ਹਾਂ। ਅੱਗੇ ਜੋ ਹੈ ਬਿਆਸ ਦਰਿਆ ਆਵੇਗਾ, ਤੁਹਾਨੂੰ ਦਿਖਾਉਂਦੇ ਆ ਬਿਆਸ ਦਰਿਆ। ਬਹੁਤ ਹੀ ਵਧੀਆ ਨੇਚਰ ਸਾਹਮਣੇ ਦਿਖਾਈ ਦਿੰਦਾ ਹੋਇਆ। ਪੰਜਾਂ ਦਰਿਆਵਾਂ ਦੀ ਧਰਤੀ ਦੇ ਵਿੱਚੋਂ ਇੱਕ ਦਰਿਆ ਬਿਆਸ। ਪਾਣੀ ਕਾਫੀ ਘਸਮੈਲਾ ਹੋ ਚੁੱਕਾ ਕਿਉਂਕਿ ਪਹਾੜਾਂ ਦੇ ਉੱਤੋਂ ਪਾਣੀ ਜੋ ਮਿੱਟੀ ਨੂੰ ਲੈ ਕੇ ਆਉਂਦਾ, ਕਾਫੀ ਭਰ ਗਿਆ, ਨਹੀਂ ਤੇ ਖਾਲੀ ਖਾਲੀ ਜ਼ਿਆਦਾ ਹੁੰਦਾ। ਅੱਜ ਕਾਫੀ ਭਰਿਆ ਹੋਇਆ ਦਿਖਾਈ ਦੇ ਰਿਹਾ। ਲੋ ਜੀ, ਯਾਤਰਾ ਕਰਦੇ ਹੋਏ ਅੱਗੇ ਵੱਧ ਰਹੇ ਹਾਂ ਪੁਰਾਣੇ ਛਾਲੇ ਵਾਲੀ ਸਾਈਡ। ਸੋ ਤੁਸੀਂ ਦੇਖ ਰਹੇ ਹੋ ਮਾਹੌਲ, ਨੌਸ਼ਹਿਰਾ ਪੱਤਣ ਤੋਂ ਅੱਗੇ ਆ ਚੁੱਕੇ ਹਾਂ ਬਿਆਸ ਦਰਿਆ ਨੂੰ ਕ੍ਰੋਸ ਕਰਕੇ, ਤੇ ਹੁਣ ਅਸੀਂ ਵੱਧ ਰਹੇ ਹਾਂ ਪੁਰਾਣੇ ਛਾਲੇ ਵਾਲੀ ਸਾਈਡ। ਪੁਰਾਣੇ ਛਾਲੇ ਤੋਂ ਅੱਗੇ ਪੈਂਦਾ ਹੈ ਗੁਰਦੁਆਰਾ ਸਾਹਿਬ ਦਾ ਰਸਤਾ। ਸੋ ਇਹ ਰੋਡ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਗੁਰਦਾਸਪੁਰ ਨੂੰ ਜੋੜਦਾ ਹੈ ਮੁਕੇਰੀਆਂ ਦੇ ਨਾਲ, ਤੇ ਗੁਰਦਾਸਪੁਰ ਤੋਂ ਅੱਗੇ ਨਿਕਲ ਜਾਂਦਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ।
ਦੂਸਰੇ ਪਾਸੇ ਗੁਰਦਾਸਪੁਰ ਤੋਂ ਪਠਾਨਕੋਟ ਵਾਲੀ ਸਾਈਡ। ਪਰ ਇਹ ਜਿਹੜਾ ਰੋਡ ਤੁਸੀਂ ਦੇਖ ਰਹੇ ਹੋ, ਇਹ ਜੋੜਦਾ ਹੈ ਮੁਕੇਰੀਆਂ ਨੂੰ ਗੁਰਦਾਸਪੁਰ ਦੇ ਨਾਲ। ਪਹਿਲਾਂ ਇਹ ਰੋਡ ਨਹੀਂ ਸੀ, ਬਹੁਤ ਉੱਬੜ ਖਾਬੜ ਜੋ ਰਸਤਾ ਸੀ, ਪਰ ਹੁਣ ਇਹ ਰਸਤਾ ਬਣ ਚੁੱਕਾ ਹੈ। ਇਹ ਨਵੀਂ ਹੀ ਲੁੱਕ ਪਈ ਆ ਤੇ ਬਹੁਤ ਹੀ ਵਧੀਆ ਰਸਤਾ ਜੋ ਹੈ ਇਹ ਬਣ ਚੁੱਕਿਆ ਹੈ, ਜੋ ਤੁਹਾਨੂੰ ਪਹੁੰਚਾਵੇਗਾ ਸ਼੍ਰੀ ਦਰਬਾਰ ਸਾਹਿਬ ਵਾਲੀ ਸਾਈਡ। ਤੋ ਝੋਟਾ ਜੋ ਹੈ ਜਾ ਰਿਹਾ ਹੈ ਆਪਣੇ ਰਸਤੇ ਨੂੰ ਤੈਅ ਕਰਦਾ ਹੋਇਆ, ਅਸੀਂ ਵੀ ਆਨੰਦ ਮਾਣਦੇ ਹੋਏ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਅੱਗੇ ਵਧ ਰਹੇ ਹਾਂ ਉਸੇ ਰਾਹ ਦੇ ਉੱਤੇ। ਚਲੋ ਮਿਲਦੇ ਹਾਂ ਪੁਰਾਣੇ ਸ਼ਾਲੇ ਵਿੱਚ। ਲੋ ਜੀ, ਚੱਲਦੇ ਹੋਏ ਬਾਬਾ ਜੀ ਦੀ ਕਿਰਪਾ ਦੇ ਨਾਲ ਪੁਰਾਣਾ ਸ਼ਾਲਾ ਪਹੁੰਚ ਚੁੱਕੇ ਹਾਂ। ਪੁਰਾਣੇ ਸ਼ਾਲੇ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ। ਇਹ ਹੈ ਪੁਰਾਣਾ ਸ਼ਾਲਾ, ਭੰਗਾਲੇ ਤੋਂ ਪੁਰਾਣੇ ਭੰਗਾਲੇ, ਪੁਰਾਣੇ ਭੰਗਾਲੇ ਤੋਂ ਛੰਨਾ ਰਾਏ, ਛੰਨਾ ਰਾਏ ਤੋਂ ਨੌਸ਼ਹਿਰਾ ਤੇ ਨੌਸ਼ਹਿਰੇ ਤੋਂ ਟੱਪਦੇ ਹੋਏ ਅਸੀਂ ਝੋਟਾ ਸਾਥ ਦੇ ਰਿਹਾ। ਝੋਟੇ ਨੇ ਜੋ ਹੈ ਸਾਨੂੰ ਪਜਾ ਦਿੱਤਾ ਹੈ ਪੁਰਾਣਾ ਸ਼ਾਲਾ। ਇਹ ਹੈ ਪੁਰਾਣਾ ਸ਼ਾਲਾ ਜੀ। ਇੱਥੇ ਹੁਣ ਥੋੜਾ ਜਿਹਾ ਚਾਹ ਪਾਣੀ ਪੀਂਦੇ ਆ, ਫਿਰ ਅੱਗੇ ਦਾ ਸਫ਼ਰ ਕਰਾਂਗੇ। ਲੋ ਜੀ, ਸਫ਼ਰ ਕਰਦੇ ਹੋਏ ਅਸੀਂ ਆ ਗਏ ਆ ਘੱਲੂਘਾਰਾ ਸਾਹਿਬ ਜੀ ਦੇ ਗੇਟ ਦੇ ਉੱਤੇ। ਨਿਸ਼ਾਨ ਏ ਖਾਲਸਾ ਘੱਲੂਘਾਰਾ ਸਾਹਿਬ ਜੀ ਦਾ ਗੇਟ ਨਜ਼ਰ ਆ ਰਿਹਾ ਹੋਵੇਗਾ। ਹੁਣ ਅਸੀਂ ਜਾ ਰਹੇ ਹਾਂ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ। ਚਲੋ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਝੋਟੇ ਨੇ ਸਾਡਾ ਸਾਥ ਦਿੱਤਾ ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ, ਸੋ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਛੋਟਾ ਘੱਲੂਘਾਰਾ ਸਾਹਿਬ ਕਾਹਨੂੰਵਾਲ ਛੰਬ ਵਿਖੇ। ਵਾਹਿਗੁਰੂ, ਦਰਸ਼ਨ ਕਰੋ, ਅੰਦਰ ਜਾ ਕੇ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ। ਸੱਚੇ ਪਾਤਸ਼ਾਹ ਮਿਹਰ ਕਰਨ, ਗੁਰੂ ਪਾਤਸ਼ਾਹ ਚੜ੍ਹਦੀ ਕਲਾ ਚ ਰੱਖਣ ਜੀ।
ਦਿਖਾਉਣਗੇ, ਤੂੰ ਛੇਤੀ ਛੇਤੀ ਚੱਲ ਨਾਰਿਆ।
ਉਹ ਜਿਹੜੇ ਕਰ।
ਨੇ ਨੇਕ ਕਮਾਈ, ਆਖਦੇ ਨੇ ਫਲ ਲੱਗਦੇ ਜੇ ਪੂਜਦੇ ਗੁਰੂ ਨੂੰ ਸੱਚੇ ਦਿਲ ਤੋਂ, ਉਹਨਾਂ ਕੋਲ ਆਪ ਪੁੱਜਦੇ।
ਤੇ ਸਵਾ ਰੁਪਈਆ ਮਹਾਰਾਜ ਦੇ ਚਰਨਾਂ ਦੇ ਉੱਤੇ ਰੱਖ ਦਿੱਤਾ ਤੇ ਫਿਰ ਫਿਰ ਵੀ ਗੁਰੂ ਮਹਾਰਾਜ ਦੇ ਚਰਨਾਂ ਦੇ ਉੱਤੇ ਰੱਖ ਦਿੱਤਾ। ਹੁਣ ਸਿਰ ਚੁੱਕਦਾ ਨਹੀਂ। ਮੇਰੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਪੱਲਿਆ ਹੁਣ ਤੇ ਉੱਠ ਅਸੀਂ ਤੇ ਡਿੱਗਿਆਂ ਨੂੰ ਤਾਂ ਉਠਾਉਣ ਵਾਸਤੇ ਆਏ ਆ, ਹੁਣ ਤੂੰ ਉੱਠ। ਉੱਠ ਗਈ। ਕਹਿੰਦਾ, ਸੱਚਾ ਪਾਤਸ਼ਾਹ, ਜਿੰਨਾ ਚਿਰ ਮੈਂ ਤੁਹਾਨੂੰ ਤੋਰਾਂ ਜਿੰਨਾ।
ਸੋ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਰਵਾਨਾ ਹੋਣ ਜਾ ਰਹੇ ਹਾਂ ਘਰ ਵੱਲ ਨੂੰ। ਮੌਸਮ ਥੋੜਾ ਚੇਂਜ ਹੋ ਗਿਆ, ਪਹਿਲਾਂ ਸਵੇਰੇ ਤੇ ਧੁੱਪ ਨਹੀਂ ਸੀਗੀ, ਹੁਣ ਧੁੱਪ ਦੇ ਦਰਸ਼ਨ ਦੇ ਦਿੱਤੇ ਨੇ। ਸੂਰਜ ਦੇਵਤਾ ਉਹ ਦੇਖੋ ਸਾਹਮਣੇ ਨਜ਼ਰ ਆ ਰਿਹਾ ਹੋਵੇਗਾ, ਧੁੱਪ ਆ ਗਈ ਹੈ। ਚਲੋ ਵਾਹਿਗੁਰੂ ਦਾ ਆਸ਼ੀਰਵਾਦ ਮਿਲ ਗਿਆ ਸਾਨੂੰ, ਅਸੀਂ ਹੁਣ ਘਰ ਦਾ ਸਫ਼ਰ ਸ਼ੁਰੂ ਕਰਦੇ ਹਾਂ ਲੈ ਕੇ ਸੱਚੇ ਪਿਤਾ ਜੀ ਦਾ ਆਸ਼ੀਰਵਾਦ। ਸੋ ਨੈਕਸਟ ਯਾਤਰਾ ਜੋ ਹੈ ਸ਼ੁਰੂ ਕਰਨ ਜਾ ਰਹੇ ਹਾਂ। ਸੋ ਹੁਣ ਸਾਡੀ ਜੋ ਯਾਤਰਾ ਹੈ, ਵਾਹਿਗੁਰੂ ਮਿਹਰ ਕਰੀ ਦਾਤਿਆ, ਪਿੰਡਾਂ ਵਿੱਚੋਂ ਹੁੰਦੇ ਹੋਏ ਫਿਰ ਉਸੇ ਮੇਨ ਰੋਡ ਦੇ ਉੱਤੇ ਚੜਾਂਗੇ, ਜੋ ਰੋਡ ਸਾਨੂੰ ਪਹੁੰਚਾਵੇਗਾ ਸਾਡੀ ਮੰਜ਼ਿਲ ਭੰਗਾਲਾ ਵਾਲੀ ਸਾਈਡ, ਨੌਸ਼ਹਿਰੇ ਵਾਲੇ ਉਸ ਰੋਡ ਦੇ ਉੱਤੇ ਫਿਰ ਚੜਾਂਗੇ। ਪਹਿਲਾਂ ਅਸੀਂ ਉਸ ਸਾਈਡ ਤੋਂ ਆਏ ਸੀਗੇ, ਦੂਸਰੀ ਸਾਈਡ ਤੋਂ, ਹੁਣ ਅਸੀਂ ਇਹ ਪਿੰਡਾਂ ਦੇ ਵਿੱਚੋਂ ਸੁਨਹਿਰੀ ਦ੍ਰਿਸ਼ ਦਿਖਾਉਂਦੇ ਹੋਏ ਜਾਵਾਂਗੇ। ਬਹੁਤ ਹੀ ਵਧੀਆ ਪਿੰਡਾਂ ਵਾਲਾ ਦ੍ਰਿਸ਼ ਹੈ ਇਸ ਸਾਈਡ ਦੇ ਉੱਤੇ, ਦਰਖਤਾਂ ਦੇ ਨਾਲ ਘਿਰੇ ਹੋਏ ਪਿੰਡ ਨੇ, ਉਹਨਾਂ ਨੂੰ ਦਿਖਾਉਂਦੇ ਹੋਏ ਜਾਵਾਂਗੇ। ਸੋ ਬਹੁਤ ਹੀ ਵਧੀਆ ਸਫ਼ਰ ਜੋ ਸਾਡਾ ਚੱਲ ਰਿਹਾ ਆ, ਮਜ਼ਾ ਆ ਰਿਹਾ ਆ। ਫਸਟ ਟਾਈਮ ਜਿਹੜਾ ਹੈਗਾ ਅਸੀਂ ਕਰ ਰਹੇ ਹਾਂ ਸਫ਼ਰ। ਬਲੌਗ ਵੀ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਫਸਟ ਟਾਈਮ ਹੀ ਬਣਾ ਰਹੇ ਆ, ਪਹਿਲਾਂ ਕਦੀ ਇੱਦਾਂ ਬਲੌਗ ਜਿਹੜਾ ਨਹੀਂ ਸ਼ੂਟ ਕੀਤਾ ਸਾਈਕਲ ਦੀ ਸੈਰ ਦਾ। ਮਜ਼ਾ ਆ ਰਿਹਾ ਆ ਬਹੁਤ, ਧੁੱਪ ਵੀ ਪੈ ਰਹੀ ਆ, ਬਟ ਫਿਰ ਵੀ ਸਵਾਦ ਆ ਰਿਹਾ ਜ਼ਿੰਦਗੀ ਦੇ ਵਿੱਚ ਸਾਈਕਲ ਚਲਾਉਣ ਦਾ ਤੇ ਜ਼ਿੰਦਗੀ ਨੂੰ ਜਿਉਣ ਦਾ। ਸੋ ਸਫ਼ਰ ਤੇ ਜਾ ਰਹੇ ਹਾਂ, ਚਲੋ ਅੱਗੇ ਜਾ ਕੇ ਕਰਦੇ ਗੱਲਾਂ ਬਾਤਾਂ। ਸੋਹਣੇ ਸੋਹਣੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਲੰਘਦੇ ਹੋਏ ਸੋਹਣੇ ਸੋਹਣੇ ਦਰਖਤਾਂ ਦੇ ਨਜ਼ਾਰੇ ਤੁਹਾਨੂੰ ਦਿਖਾ ਰਹੇ ਹਾਂ। ਦਰਖਤਾਂ ਦਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਾਡਾ ਨੇਚਰ, ਸਾਡੀ ਸਿਹਤ ਇਹਨਾਂ ਦਰਖਤਾਂ ਦੇ ਨਾਲ ਹੀ ਹੁੰਦੀ ਹੈ। ਤੁਸੀਂ ਦੇਖਿਆ ਹੋਵੇਗਾ ਹਿਮਾਚਲ ਦੇ ਵਿੱਚ, ਉੱਤਰਾਖੰਡ ਵਿੱਚ ਜਿਹੜੇ ਹੜ੍ਹ ਆ ਰਹੇ ਨੇ, ਉਹਨਾਂ ਦਾ ਮੁੱਖ ਕਾਰਨ ਜ਼ਮੀਨ ਦੀ ਜੋ ਹੈ ਵਿੱਚ ਜਦੋਂ ਮਿੱਟੀ ਦੇ ਵਿੱਚ ਦਰਖਤ ਲੱਗਾ ਹੁੰਦਾ ਹੈ ਤਾਂ ਜ਼ਮੀਨ ਦੀ ਪਕੜ ਮਜ਼ਬੂਤ ਹੁੰਦੀ ਹੈ, ਜਿਹਦੇ ਕਾਰਨ ਹੜ੍ਹਾਂ ਦਾ ਖਤਰਾ ਘਟਦਾ ਹੈ। ਪਰ ਦਰਖਤਾਂ ਦੇ ਵੱਢੇ ਜਾਣ ਕਾਰਨ ਜੋ ਜ਼ਮੀਨ ਹੈ ਉਹ ਸਖਤ ਨਹੀਂ ਰਹਿੰਦੀ, ਜਿਹਦੇ ਕਾਰਨ ਹੜ੍ਹਾਂ ਵਰਗੀ ਸਥਿਤੀ ਜੋ ਹੈ ਪੈਦਾ ਹੁੰਦੀ ਹੈ, ਜਿਹਦੇ ਕਾਰਨ ਕੁਦਰਤ ਦਾ ਕਹਿਰ ਵਰ ਰਿਹਾ ਹੈ। ਸੋ ਸਾਡੇ ਪੰਜਾਬ ਦੇ ਵਿੱਚ ਕੁਝ ਇਲਾਕੇ ਹਨ ਜਿਨ੍ਹਾਂ ਨੇ ਦਰਖਤਾਂ ਦੇ ਨਾਲ ਜੋ ਇਸ ਇਲਾਕੇ ਨੂੰ ਖੂਬਸੂਰਤ ਬਣਾਈ ਰੱਖਿਆ ਹੈ। ਸੋ ਅਸੀਂ ਧੰਨਵਾਦੀ ਹਾਂ ਇਹਨਾਂ ਪਿੰਡਾਂ ਦੇ ਉੱਤੇ, ਜਿਨ੍ਹਾਂ ਪਿੰਡਾਂ ਨੇ ਸਾਡਾ ਕਲਚਰਲ, ਸਾਡਾ ਜੋ ਸਮਾਜ ਦੇ ਵਿੱਚ ਸਾਡੀ ਹੋਂਦ ਨੂੰ ਬਰਕਰਾਰ ਰੱਖਿਆ। ਦੇਖੋ ਕਿਵੇਂ ਦਰਖਤਾਂ ਦੇ ਨਾਲ ਘਿਰਿਆ। ਉਹ ਸਾਹਮਣੇ ਜਿਹੜਾ ਅਜੂਬਾ ਹੈ ਜੋ ਸ਼ਹੀਦ ਸਿੰਘਾਂ ਦਾ ਯਾਦ ਵਿੱਚ ਬਣਿਆ ਹੋਇਆ ਹੈ, ਉਹ ਵੀ ਤੁਹਾਨੂੰ ਫੇਰ ਕਦੇ ਅਗਲੇ ਫੇਰੇ ਤੇ ਦਰਸ਼ਨ ਕਰਵਾਵਾਂਗੇ। ਅੱਜ ਅਸੀਂ ਦਰਸ਼ਨ ਕਰਵਾਉਣੇ ਸੀ ਤੁਹਾਨੂੰ ਗੁਰਦੁਆਰਾ ਘੱਲੂਘਾਰਾ ਸਾਹਿਬ ਜੀ ਤੇ ਤੇ ਮਹਾਰਾਜ ਦਾ ਆਸ਼ੀਰਵਾਦ ਲੈਣਾ ਸੀ ਤੇ ਆਉਣਾ ਸੀਗਾ ਝੋਟੇ ਦੇ ਉੱਤੇ। ਸੋ ਪਹਿਲੀ ਵਾਰ ਝੋਟੇ ਦੇ ਉੱਤੇ ਦਰਸ਼ਨ ਕਰਨ ਆਏ ਆ। ਗੱਡੀਆਂ ਦੇ ਵਿੱਚ, ਮੋਟਰਸਾਈਕਲਾਂ ਤੇ, ਸਕੂਟਰੀਆਂ ਤੇ ਬੜੇ ਦਰਸ਼ਨ ਕੀਤੇ, ਸਰ ਝੋਟੇ ਦੇ ਉੱਤੇ ਪਹਿਲੀ ਵਾਰੀ ਜੋ ਹੈ ਦਰਸ਼ਨ ਕੀਤੇ ਨੇ, ਬੜਾ ਹੀ ਨਜ਼ਾਰਾ ਆਇਆ। ਚਲੋ ਮਿਲਦੇ ਹਾਂ। ਕਹਿੰਦੇ ਨੇ ਕਿ ਅਗਰ ਕੁਦਰਤ ਦਾ ਆਨੰਦ ਲੈਣਾ ਹੋਏ ਤੇ ਦਰਖਤਾਂ ਦੇ ਵਿੱਚ ਆ ਕੇ ਲਓ। ਬਹੁਤ ਹੀ ਪਿਆਰੇ ਪਿਆਰੇ ਦਰਖਤ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਬਹੁਤ ਹੀ ਪਿਆਰਾ ਆਨੰਦਮਈ ਜੋ ਮਾਹੌਲ ਬਣਿਆ ਹੋਇਆ। ਇਹਨਾਂ ਦਰਖਤਾਂ ਦੇ ਕਾਰਨ ਹੀ ਜੋ ਹੈ ਸਾਡਾ ਜੋ ਵਾਤਾਵਰਨ ਹੈ ਉਹ ਹਾਲੇ ਤੱਕ ਸ਼ੁੱਧ ਬਚਿਆ ਹੋਇਆ ਹੈ, ਨਹੀਂ ਤੇ ਲੋਕਾਂ ਨੇ ਉਹਨੂੰ ਖਰਾਬ ਕਰਨ ਦੇ ਵਿੱਚ, ਕੰਪਨੀਆਂ ਨੇ, ਕਾਰਖਾਨਿਆਂ ਨੇ ਖਰਾਬ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਸੋ ਅੱਜ ਪਹੁੰਚੇ ਸੀਗੇ ਇਸ ਪਿੰਡ ਦੇ ਵਿੱਚ, ਦੇਖੇ ਤੇ ਵਾਤਾਵਰਨ ਨੂੰ ਨਿਹਾਰਨ ਦਾ ਦਿਲ ਕੀਤਾ, ਸੋ ਰੁਕ ਕੇ ਥੋੜਾ ਜਿਹਾ ਇਸ ਵਾਤਾਵਰਨ ਦਾ ਆਨੰਦ ਲਿਆ। ਆਵਾਜ਼ ਸੁਣ ਸਕਦੇ ਹੋ ਤੁਸੀਂ ਚਿੜੀਆਂ ਦੀ, ਕੋਇਲਾਂ ਦੀ ਜੋ ਆਵਾਜ਼ ਹੈ, ਬੜੀ ਪਿਆਰੀ ਮੱਧਮ ਜਿਹੀ ਆਵਾਜ਼ ਤੁਹਾਨੂੰ ਸੁਣਾਈ ਦੇਵੇਗੀ। Very nice place.